ਕਹਿੰਦਾ ਮੈਂ ਲੈਣ ਗਿਆ, ਉਹ ਦਿੰਦੇ ਸੀ, ਜੇ ਨਾ ਦਿੰਦੇ ਤਾਂ ਲੈ ਆਉਂਦਾ। ਆਹ ਉਹ ਸੁਹਾਗਾ ਅੱਜ ਅਸੀਂ ਲਾਉਣ ਲੱਗੇ ਸੀ। ਸਾਡੇ ਬਾਪੂ ਹੋਰੀਂ ਸਾਰੀ ਕਣਕ ਇਹਦੇ ਨਾਲ ਤਿਆਰ ਕਰਕੇ ਵਾਹਣ, ਤਵੀਆਂ ਹਲਾਂ ਫੇਰ ਫੇਰ ਕੇ ਸੁਹਾਗਾ ਲਾ ਕੇ ਬੀਜਦੇ ਡਰਿੱਲ ਨਾਲ। ਅੱਜ ਖਾ ਗਏ ਇਹ ਸੰਦਾਂ ਨੂੰ ਸਾਡੇ ਸੁਪਰ ਸੀਡਰ, ਹੈਪੀ ਸੀਡਰ, ਨਵੀਂ ਤਕਨੀਕ ਖਤਮ ਕਰ ਗਈ। ਪਹਿਲਾ ਨੰਬਰ ਤਾਂ ਮੇਰੇ ਵੀਰਾਂ ਭੈਣਾਂ ਨੂੰ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਇਹ ਸੁਹਾਗਾ। ਪਹਿਲਾ ਨੰਬਰ ਤਾਂ ਕੋਈ ਖੇਤ ਹੀ ਨਹੀਂ ਜਾਂਦਾ, ਜੇ ਖੇਤ ਜਾਂਦਾ ਤਾਂ ਖੇਤਾਂ 'ਚ ਇਹ ਰਹੇ ਨਹੀਂ। ਇਹ ਆ ਉਹ ਸੁਹਾਗਾ। ਤੇ ਅੱਜ ਅਸੀਂ ਮੈਂ ਲਾਉਣਾ ਸ਼ੁਰੂ ਕੀਤਾ ਸੀ। ਸਾਡੇ ਕੋਲੇ ਸਬਜ਼ੀ ਦਾ ਕੰਮ ਆ, ਸਬਜ਼ੀ ਵਾਲੇ ਮਿੱਤਰਾਂ ਪਿਆਰਾਂ ਕੋਲ ਹੀ ਇਹ ਇੰਪਲੀਮੈਂਟ ਸੰਦ ਰਹਿ ਗਏ, ਕਿਸੇ ਕੋਲੇ ਬਾਕੀ ਤਾਂ ਰਹੇ ਨਹੀਂ। ਤੇ ਮੀਂਹ ਪਿਆ ਹੋਇਆ ਸੀ। ਸਭ ਤੋਂ ਪਹਿਲਾਂ ਜਦੋਂ ਸ਼ੁਰੂ ਕੀਤਾ, ਆਹਾ ਹਾ ਹਾ, ਮਿੱਟੀ ਦੀ ਖੁਸ਼ਬੂ ਇੰਨੀ ਵਧੀਆ ਆਈ। ਤੇ ਬਾਕੀ ਆ ਪੰਛੀ ਦੇਖੋ ਤੁਸੀਂ ਕਿੰਨੇ, ਮੈਨੂੰ ਇੱਥੇ ਚਿੜੀਆਂ ਵੀ ਦੇਖਣ ਨੂੰ ਮਿਲੀਆਂ ਫਿਰਦੀਆਂ ਸੀਗੀਆਂ। ਅੱਜ ਦਿਨ ਖਿੜਿਆ ਹੋਇਆ ਸੀ। ਤੇ ਦਿਖਾਉਣ ਦਾ ਮੇਰਾ ਇਹੀ ਮਕਸਦ ਸੀ ਵੀ ਆਹ ਉਹ ਸੰਦ ਸੁਹਾਗਾ, ਜਿਹੜਾ ਸਭ ਤੋਂ ਜੱਟ ਦਾ ਪਿਆਰਾ ਨੇੜਲਾ ਸੰਦ ਆ।